ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਮੰਗਟ ਪਰਿਵਾਰ ਬਾਰੇ, ਮਹਿਕ ਭੈਣ ਬਾਰੇ, ਰਵੀ ਵੀਰ ਜੀ ਬਾਰੇ, ਜੋ ਕਿ ਸੋਸ਼ਲ ਮੀਡੀਆ ਤੇ ਤੁਸੀਂ ਬਹੁਤ ਸਾਰੀਆਂ ਵੀਡੀਓ ਪਾ ਕੇ ਮਹਿਕ ਭੈਣ ਦਾ ਨਵਾਂ ਬਲੌਗ ਆ ਚੁੱਕਿਆ ਵੀ ਉਹਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਵੀ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਣੀਆਂ ਬੰਦ ਕਰੋ ਕਿ ਵੀ ਮਹਿਕ ਭੈਣ ਡਰਾਮੇ ਕਰ ਰਹੀ ਹੈ। ਦੇਖੋ, ਮੈਂ ਟੈਨਸ਼ਨ ਦਾ ਨਾਂ ਲੈ ਕੇ ਕੋਈ ਵੀ ਡਰਾਮੇ ਨਹੀਂ ਕਰੂੰਗੀ, ਨਾ ਹੀ ਕੋਈ ਕਰ ਸਕਦਾ। ਠੀਕ ਹੈ ਜੀ, ਜੇ ਮੇਰਾ ਚੈਨਲ ਤਾਂ ਮੇਰਾ ਚੈਨਲ ਵਧੀਆ ਚੱਲ ਰਿਹਾ, ਮੈਨੂੰ ਡਰਾਮੇ ਕਰਨ ਦੀ ਕੋਈ ਵੀ ਜ਼ਰੂਰਤ ਨਹੀਂ ਗੀ। ਦੂਸਰੀ ਗੱਲ ਇਹ ਆ ਕਿ ਵੀ ਮੇਰੀ ਦਵਾਈ ਚੱਲ ਰਹੀ ਆ। ਮੈਂ ਜਿਹੜੀ ਵੀਡੀਓ ਪਾਈ ਸੀ ਉਹ ਕਮੈਂਟ ਆਫ ਕਰਕੇ ਇਸ ਕਰਕੇ ਪਾਈ ਸੀ ਕਿਉਂਕਿ ਤੁਹਾਡੇ ਵੀਡੀਓ ਦੇ ਵਿੱਚ ਕਮੈਂਟ ਇਹੋ ਜਿਹੇ ਆਉਂਦੇ ਆ, ਤੁਹਾਡੇ ਸਵਾਲਾਂ ਦੇ ਜਵਾਬ ਮੈਂ ਨਹੀਂ ਦੇ ਸਕਦੀ। ਉਦੋਂ ਬਾਅਦ ਕਿ ਮੈਂ ਉਹ ਟੈਨਸ਼ਨ ਦੇ ਵਿੱਚ ਚਲੀ ਜਾਂਦੀ ਹਾਂ। ਮੇਰੀ ਫੈਮਿਲੀ ਸਾਰੀ ਠੀਕ ਠਾਕ ਆ। ਜੇ ਮੈਂ ਟੈਨਸ਼ਨ ਦੇ ਵਿੱਚ ਆ ਤਾਂ ਮੇਰੀ ਸਾਰੀ ਫੈਮਿਲੀ ਵੀ ਟੈਨਸ਼ਨ ਦੇ ਵਿੱਚ ਆ ਮੈਨੂੰ ਵੇਖ ਕੇ। ਅੱਗੇ ਵੀਡੀਓ ਆ ਰਹੀਆਂ ਰਵੀ ਵੀਰ ਜੀ ਬਾਰੇ ਵੀ ਰਵੀ ਕਨੇਡਾ ਤੋਂ ਇੰਡੀਆ ਆ ਰਹੇ ਆ, ਉਹਨਾਂ ਨੇ ਨਵਾਂ ਬਲੌਗ ਪਾਇਆ। ਵੀਰ ਜੀ ਨੇ ਤਾਂ ਵੈਸੇ ਇੰਨੇ ਟਾਈਮ ਬਾਅਦ ਬਲੌਗ ਪਾ ਦਿੱਤਾ ਹਨਾ, ਤਾਂ ਉਸ ਬਾਰੇ ਇਹ ਵੀਡੀਓ ਆ ਰਹੀਆਂ ਵੀ ਰਵੀ ਨੇ ਜੋ ਬਲੌਗ ਪਾਇਆ ਉਸ ਦੇ ਵਿੱਚ ਮਹਿਕ ਭੈਣ ਬਾਰੇ ਗੱਲਬਾਤ ਨਹੀਂ ਕੀਤੀ। ਦੇਖੋ ਜੀ, ਜਦੋਂ ਉਹਨਾਂ ਦੀ ਵਾਈਫ ਹੀ, ਮਹਿਕ ਭੈਣ ਉਹਨਾਂ ਦੀ ਵਾਈਫ ਆ, ਉਹਨਾਂ ਦੀ ਟੈਨਸ਼ਨ ਦੇ ਵਿੱਚ ਆ ਤਾਂ ਸਾਰਾ ਪਰਿਵਾਰ ਹੀ ਉਹਨਾਂ ਦੇ ਨਾਲ ਟੈਨਸ਼ਨ ਦੇ ਵਿੱਚ ਹੋ ਸਕਦਾ, ਹੋ ਵੀ ਸਕਦਾ ਹੈ ਵੀ ਆ। ਠੀਕ ਹੈ ਜੀ, ਤਾਂ ਉਹਦਾ ਕਰਕੇ ਰਵੀ ਵੀਰ ਜੀ ਨੇ ਉਹਨਾਂ ਬਾਰੇ ਕੋਈ ਵੀ ਗੱਲਬਾਤ ਨਹੀਂ ਕੀਤੀ ਗੀ। ਦੇਖੋ, ਜੇ ਉਹਨਾਂ ਦੇ ਘਰੇ ਕੋਈ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਤਾਂ ਰਵੀ ਵੀਰ ਜੀ ਇੱਥੇ ਇੰਡੀਆ ਆਉਣ ਲੱਗੇ ਸਭ ਤੋਂ ਪਹਿਲਾਂ ਆਪਣੀ ਭੂਆ ਜੀ ਨੂੰ ਮਿਲ ਕੇ ਆਏ, ਉਸ ਤੋਂ ਬਾਅਦ ਉਹ ਆਪਣੀ ਸਾਸੂ ਮਾਂ ਜੋ ਕਿ ਮਹਿਕ ਭੈਣ ਦੇ ਮੰਮੀ ਜੀ ਆ, ਉਹਨਾਂ ਨੂੰ ਮਿਲ ਕੇ ਆਏ, ਉਹਨਾਂ ਕੋਲ ਜਾ ਕੇ ਚਾਹ ਪਾਣੀ ਪੀ ਕੇ ਆਏ ਆ। ਚਾਹ ਪੀ ਕੇ ਉਹਨਾਂ ਨੇ ਉਹਨਾਂ ਦੇ ਲਈ ਖਾਣਾ ਵੀ ਤਿਆਰ ਕੀਤਾ। ਅੱਗੇ ਵੀਡੀਓ ਦੇ ਵਿੱਚ ਦੇਖਿਓ ਤੁਸੀਂ, ਉਹਨਾਂ ਤੋਂ ਖਾਣਾ ਖਾ ਕੇ ਫਿਰ ਇੰਡੀਆ ਦੇ ਲਈ ਆਏ ਆ। ਇਸ ਤਰ੍ਹਾਂ ਨਾ ਕਹੋ ਕਿ ਵੀ ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਪ੍ਰੋਬਲਮ ਆ। ਜੇ ਉਹਨਾਂ ਨੇ YouTube ਤੇ ਆਪਣੇ ਪਰਿਵਾਰ ਦੀਆਂ ਸਾਰੀਆਂ ਗੱਲਾਂ ਸ਼ੇਅਰ ਕੀਤੀਆਂ ਤਾਂ ਟਾਈਮ ਆਉਣ ਤੇ ਉਹ ਆਪਣੇ ਨਾਲ ਅੱਗੇ ਮਹਿਕ ਭੈਣ ਬਾਰੇ ਵੀ ਗੱਲ ਸ਼ੇਅਰ ਕਰਨਗੇ। ਕੋਈ ਹਰ ਇੱਕ ਗੱਲ ਦਾ ਕੋਈ ਟਾਈਮ ਹੁੰਦਾ, ਟਾਈਮ ਦੇ ਨਾਲ ਹੀ ਸ਼ੇਅਰ ਕਰਨਗੇ। ਠੀਕ ਹੈ ਜੀ, ਇਸ ਤਰ੍ਹਾਂ ਮਹਿਕ ਭੈਣ ਬਾਰੇ ਨਾ ਬੋਲੋ। ਓਕੇ, ਅਰਦਾਸ ਬੇਨਤੀ ਕਰੋ ਪ੍ਰਮਾਤਮਾ ਅੱਗੇ ਵੀ ਮਹਿਕ ਭੈਣ ਜਲਦ ਤੋਂ ਜਲਦ ਠੀਕ ਹੋ ਜਾਣ, ਆਪਣੇ ਨਾਲ ਪਹਿਲਾਂ ਵਾਂਗੂ ਗੱਲਬਾਤ ਕਰਨ ਔਰ ਪਹਿਲਾਂ ਵਾਂਗੂ ਬਲੌਗ ਲੈ ਕੇ ਆਉਣ। ਉਸ ਤਰ੍ਹਾਂ ਹੀ ਉਹਨਾਂ ਦਾ ਪਰਿਵਾਰ ਉਹਨਾਂ ਨੂੰ ਵੀ ਇਸ ਗੱਲ ਤੋਂ ਦੂਰ ਰੱਖਦਾ ਵੀ ਮਹਿਕ ਜਲਦ ਤੋਂ ਜਲਦ ਠੀਕ ਹੋ ਜਾਵੇ। ਇੱਥੇ ਮੈਂ ਰਵੀ ਵੀਰ ਜੀ ਉਹਨਾਂ ਤੋਂ ਖਾਣਾ ਖਾ ਕੇ ਹੀ ਆਪਣੇ ਘਰੇ ਆਏ।